ਮੇਰੇ ਘਰ ਵਾਲੇ ਨੇ, ਸਾਡੇ ਦੋਨਾਂ ਦੀ ਸੈਕਿੰਡ ਮੈਰਿਜ ਹੋਈ ਹੋਈ ਹੈ। ਇਹਨਾਂ ਦੀ ਪਹਿਲੀ ਮੈਰਿਜ ਹੋਈ ਪਈ ਸੀ, ਉਹਨਾਂ ਤੋਂ ਦੋ ਬੱਚੇ ਸੀਗੇ, ਜਦ ਕਿ ਡਿਵੋਰਸ ਵੀ ਹੋਇਆ ਪਿਆ ਉਹ ਤੋਂ। ਉਹ ਕਰੈਕਟਰਲੈਸ ਜਨਾਨੀ ਸੀਗੀ ਤੇ ਮੇਰੇ ਨਾਲ ਵਿਆਹ ਹੋਇਆ ਪਿਆ। ਮੇਰੇ ਪਹਿਲੇ ਬੱਚਾ ਕੋਈ ਨਹੀਂ ਸੀਗਾ, ਉਸ ਤੋਂ ਬਾਅਦ ਇਹ ਬੱਚਾ ਹੋਇਆ ਹੋਇਆ। ਮੇਰੇ ਘਰ ਵਾਲੇ ਨੇ ਉਹਨਾਂ ਨੂੰ ਰੱਖਣਾ ਸ਼ੁਰੂ ਕਰਤਾ ਤੇ ਮੇਰੇ ਕੋਰਟ ਵਿੱਚ ਇਹ ਪ੍ਰੂਫ ਕਰਤਾ ਕਿ ਇਹ ਬਿਜ਼ਨਸ ਮੇਰਾ ਹੈ, ਜਿਸ ਕਰਕੇ ਮੈਨੂੰ ਖਰਚਾ ਨਹੀਂ ਲੱਗਿਆ। ਖਰਚਾ ਨਾ ਲੱਗਣ ਕਰਕੇ ਮੇਰੇ ਕੋਲ ਖਰਚਾ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜੇ ਘਰ 'ਚ ਮੈਂ ਰਹਿੰਦੀ ਸੀਗੀ, ਉਹ ਬੈਂਕ ਦੇ ਵਿੱਚ ਪਲੱਜ ਸੀਗਾ। ਇਹਨਾਂ ਨੇ ਖਰਚਾ ਬੰਦ ਕਰਤਾ, ਕਿਸ਼ਤ ਦੇਣੀ ਬੰਦ ਕਰਤੀ ਤੇ ਬੈਂਕ ਵਾਲੇ 15 ਤਰੀਕ ਨੂੰ ਖਾਲੀ ਕਰਨ ਆ ਰਹੇ ਹੈ, ਜਿਸ ਕਰਕੇ ਮੇਰੇ ਸਿਰ ਤੋਂ ਛੱਤ ਚੱਕੀ ਗਈ, ਮੇਰਾ ਬੱਚਾ ਸੜਕ ਤੇ ਆ ਗਿਆ। ਮੇਰਾ ਬੱਚਾ ਨਹੀਂ, ਨਾਲ ਇਹਦਾ ਬੱਚਾ ਵੀ ਹੈਗਾ, ਜੋ ਇਹਦਾ ਬੱਚਾ ਵੀ ਮੰਨੇ ਇਹ। ਅਸੀਂ ਸੜਕ ਤੇ ਆ ਗਏ ਹਾਂ ਹੁਣ ਦੋਨੋਂ ਜਾਣੇ। ਤੇ ਕੱਲ੍ਹ ਦੇ ਮੈਂ ਇੱਥੇ ਧਰਨੇ ਤੇ ਬੈਠੀ ਹਾਂ ਕਿ ਮੈਨੂੰ ਜਾਂ ਤਾਂ ਉਹ ਬਿਜ਼ਨਸ ਦਿਖਾਇਆ ਜਾਵੇ ਜੋ ਮੇਰੇ ਨਾਮ ਤੇ ਇਹਨੇ ਕੋਰਟ 'ਚ ਪ੍ਰੂਫ ਕੀਤਾ, ਜਿਹਦੇ ਕਰਕੇ ਮੈਨੂੰ ਖਰਚਾ ਨਹੀਂ ਲੱਗਿਆ।
ਹੋਰ ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਨਸਾਫ ਚਾਹੁੰਦੀ ਹਾਂ ਕਿ ਮੇਰੇ ਜਾਂ ਸਿਰ ਤੇ ਛੱਤ ਚਾਹੀਦੀ ਹੈ, ਆ ਬੱਚੇ ਨੂੰ ਸਾਂਭਿਆ ਜਾਵੇ, ਸਾਡਾ ਖਰਚਾ ਚੱਕਿਆ ਜਾਵੇ।
ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ?
6 ਸਾਲ ਹੋ ਗਏ।
ਤੇ ਉਹਨਾਂ ਰਾਤ ਦੇ ਕਿੰਨੇ ਹੁਣ ਕਿੰਨੇ ਕੁ ਸਮੇਂ ਲਈ ਬੈਠੇ ਅੱਗੇ ਵੀ?
ਅੱਗੇ ਬੈਠੂੰਗੀ ਜਦ ਤੱਕ ਨਹੀਂ ਇਨਸਾਫ ਮਿਲੂਗਾ। ਰਾਤ ਪੁਲਿਸ ਆਈ ਹੈ, ਪੁਲਿਸ ਨੇ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਨੂੰ ਥੱਪੜ ਮਾਰ ਕੇ ਕੱਢਾਂਗੇ ਬਾਹਰ, ਧਰਨੇ ਤੇ ਬੈਠ ਨਹੀਂ ਸਕਦੇ ਤੁਸੀਂ, ਤੁਹਾਡੇ ਤੇ ਪਰਚੇ ਪਾਵਾਂਗੇ। ਪਿਊਸ਼ ਮੈਨੂੰ ਧਮਕੀ, ਹੁਣ ਸਵੇਰੇ ਪਿਊਸ਼ ਆ ਕੇ ਮੈਨੂੰ ਲੜਾਈਆਂ ਕਰਕੇ ਗਿਆ ਉਰੇ, ਸਾਰਾ ਕੁਝ ਤੋੜ ਕੇ ਗਿਆ, ਮੇਰਾ ਸਾਰਾ ਸਮਾਨ ਚੱਕ ਕੇ ਲੈ ਗਿਆ ਉਰੋਂ, ਕੰਬਲ ਕੁੰਬਲ ਜੋ ਬੱਚੇ ਦਾ ਵੀ ਪਿਆ ਸੀ, ਮੇਰਾ ਪਿਆ ਸੀ, ਸਾਰਾ ਕੁਝ ਚੱਕ ਕੇ ਲੈ ਗਿਆ। ਮੇਰੇ ਹੱਥੋਂ ਪਾਈ ਕੀਤੀ ਸਵੇਰੇ ਪੂਰੀ, ਉਹਦੇ ਵਿੱਚ ਮੈਨੇ ਆਨਲਾਈਨ ਹੋਈ ਹੈ, ਵੀਡੀਓ ਲਾਈਵ ਕੀਤੇ ਹੈ, ਸਾਰਾ ਕੁਝ ਕੀਤਾ ਹੈ। ਮੈਂ ਹੁਣ ਪਰੇਸ਼ਾਨ ਹੋ ਗਈ ਪੂਰੀ, ਸਿਰ ਤੇ ਮੇਰੇ ਛੱਤ ਨਹੀਂ, ਨਾ ਮੇਰੇ ਬੱਚੇ ਸਿਰ ਤੇ ਛੱਤ ਹੈ। ਮੈਨੂੰ ਜੇ ਮੈਨੂੰ ਕੁਝ ਹੁੰਦਾ ਹੈ ਜਾਂ ਮੇਰੇ ਬੱਚੇ ਨੂੰ ਕੁਝ ਹੁੰਦਾ, ਉਹਦਾ ਜ਼ਿੰਮੇਵਾਰ ਪਿਊਸ਼ ਗੋਇਲ, ਉਹਦੇ ਦੋਨੋਂ ਬੱਚੇ ਰਾਧਿਕਾ ਗੋਇਲ, ਰਾਘਵ ਗੋਇਲ ਤੇ ਉਹਦੀ ਜਨਾਨੀ ਇੰਦੂ ਤੇ ਉਹਦਾ ਐਕਸ ਜਨਾਨੀ ਇੰਦੂ ਤੇ ਉਹਦਾ ਭਰਾ ਨੀਰਜ ਗੋਇਲ ਹੋਊਗਾ।
ਪਹਿਲਾਂ ਤਲਾਕ ਹੋਇਆ ਸੀ ਘਰ ਵਾਲੇ ਦਾ?
ਤਲਾਕ ਹੋਇਆ ਪਿਆ ਜੀ।
ਤੇ ਹੁਣ ਮੰਗ ਕੀ ਕਰਦੇ ਸੀ?
ਇਨਸਾਫ ਦੀ ਮੰਗ ਹੈ ਜੀ।
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨੀ ਚਾਹੂੰਗਾ। ਤੁਸੀਂ ਪੱਤਰਕਾਰ ਲੋਕ ਹੋ, ਤੁਹਾਨੂੰ ਇੰਡੀਆ ਦੇ ਕਾਨੂੰਨਾਂ ਦਾ ਪਤਾ ਹੈ। ਮੈਟਰੀਮੋਨੀਅਲ ਦੇ ਵਿੱਚ ਆਦਮੀ ਦੀ ਕੋਈ ਪੈਂਠ ਨਹੀਂ ਹੈ। ਔਰ ਉਰੇ ਅਗਰ 100 ਕੇਸਿਸ, ਅਗਰ ਲੱਖ ਕੇਸ ਜਾਂ 10 ਲੱਖ ਕੇਸ ਹਿੰਦੁਸਤਾਨ ਚੱਲਦਾ ਹੈ, ਤਾਂ ਉਹਦੇ ਵਿੱਚ 80% ਲੋਕ ਜਿਹੜੇ ਮੁੰਡੇ ਨੇ, ਉਹ ਸੁਸਾਈਡ ਕਰ ਲੈਂਦੇ ਨੇ। ਤੁਹਾਨੂੰ ਪਤਾ ਹੈ ਇਹ ਗੱਲ ਦਾ? ਇਹ ਮੇਰੀ ਇੱਕ ਗੱਲ ਸੁਣੋ, ਮੈਂ ਰਿਕੁਐਸਟ ਕਰ ਰਿਹਾ, ਮੇਰੀ ਇੱਕ ਬੇਨਤੀ ਸੁਣੋ ਵੀ ਇੰਨਾ ਕੁ ਟੌਰਚਰ ਕੀਤਾ ਜਾਂਦਾ ਔਰਤ ਦੁਆਰਾ। ਹਰ ਚੀਜ਼ ਕਹਿੰਦੀ ਹੈ ਵੀ ਇਹ ਮਜਲੂਮ ਔਰਤ ਹੈ ਜੀ, ਇਹ ਬੱਚਾ ਹੈ ਜੀ, ਤੁਸੀਂ ਨਜਾਇਜ਼ ਕਰ ਰਹੇ ਹੋ ਜੀ, ਤੁਸੀਂ ਇਸ ਤਰ੍ਹਾਂ ਕਰ ਰਹੇ ਹੋ ਜੀ। ਉਹ ਹਾਲੇ ਤਾਂ ਮੇਰਾ ਘਰ ਪਰਿਵਾਰ ਨਹੀਂ ਹੈ ਕੋਈ ਹੋਰ, ਮੇਰੇ ਮਾਪੇ ਨਹੀਂ ਹੈਗੇ, ਮੇਰੇ ਭਾਈ ਭੈਣ ਨਹੀਂ ਹੈਗੇ। ਇਹ ਉਹਨਾਂ ਤੇ ਵੀ ਕੇਸ ਪਾ ਦਿੰਦੀ, ਉਹ ਵੀ ਨਹੀਂ ਕੇਸ ਪਾਏ, ਫਿਰ ਵੀ ਕੇਸ ਪਾਤੇ। ਕੇਸ ਪਾਏ ਹੋਏ ਨੇ, ਕੋਰਟ ਕੇਸ ਚੱਲ ਰਹੇ, ਕੋਰਟ ਨੇ ਖਰਚਾ ਲਾਇਆ ਹੋਇਆ। ਸਾਡਾ ਸੈਟਲਮੈਂਟ ਦਾ ਚੱਲ ਰਿਹਾ ਮਸਲਾ, ਅਸੀਂ ਸੈਟਲ ਕਰ ਰਹੇ ਨੇ, ਗੱਲਬਾਤ ਚੱਲ ਰਹੀ ਹੈ। ਇਹ ਬਿਨਾਂ ਮਤਲਬ ਤੋਂ ਆ ਕੇ ਮੈਂਟਲ ਹਾਈ ਕਰਨ ਵਾਸਤੇ ਕਰ ਰਹੀ ਹੈ। ਇਹੀ ਕੋਰਟ 'ਚ ਗਈ ਹੈ, ਇੱਥੇ ਹੀ ਉਹਨੂੰ ਕੋਰਟ 'ਚੋਂ ਖਰਚਾ ਲੱਗਿਆ ਲੁਧਿਆਣੇ ਤੋਂ, ਔਰ ਖਰਚਾ ਨੂੰ ਲੱਗ ਚੁੱਕਿਆ ਹੈ। ਤਿੰਨ ਵਾਰ ਮੈਂ ਉੱਥੇ ਜਾਇਆ ਪੈਸੇ ਲੈ ਕੇ, ਇਹ ਉੱਥੇ ਲੈਣ ਨਹੀਂ ਆਈ। ਕੋਰਟ ਦੇ ਵਿੱਚ ਰਿਪੋਰਟਿੰਗ ਹੋਈ ਹੋਈ ਹੈ ਵੀ ਡਿੰਪਲ ਗੋਇਲ ਆਪਣੇ ਕੇਸ ਦੇ ਵਿੱਚ ਖਰਚਾ ਲੱਗਿਆ ਹੈ, ਲੈਣ ਨਹੀਂ ਆਈ। ਤਿੰਨ ਵਾਰ ਮੈਂ ਉੱਥੇ ਜਾਇਆ। ਗੱਲ ਸਮਝੋ, 10 ਤਰੀਕ ਦੀ ਪੇਸ਼ੀ ਹੈ, 10 ਜਨਵਰੀ ਦੀ। ਰਿਕਾਰਡਿੰਗਾਂ ਕਰਨ ਚ ਮਾਹਿਰ ਹੈ ਇਹ, ਰਿਕਾਰਡਿੰਗਾਂ ਕਰ ਰਹੀ ਹੈ ਬਸ ਵੀ ਕੋਈ ਰਿਕਾਰਡਿੰਗ ਹੱਥ ਲੱਗੇ ਔਰ ਮੈਂ ਜਾ ਕੇ ਕੋਰਟ 'ਚ ਰਿਕਾਰਡਿੰਗ ਦੇਵਾਂ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਸਾਡੀ ਗੱਲਬਾਤ ਚੱਲ ਰਹੀ ਹੈ, ਸੈਟਲਮੈਂਟ ਹੋ ਜਾਏਗੀ, ਸੈਟਲ ਕਰ ਰਹੇ ਹਾਂ।
ਗੋਇਲ ਸਾਹਿਬ, ਇਹਨਾਂ ਨੇ ਇਲਜ਼ਾਮ ਲਾਇਆ ਕਿ ਤੁਸੀਂ ਉਹਨਾਂ ਦੇ ਘਰ ਵਿੱਚ, ਉਹਨਾਂ ਨੇ ਵੀਡੀਓ ਵੀ ਸਾਨੂੰ ਕੀਤੀ ਹੈ ਤੇ ਫੋਟੋਆਂ ਵੀ ਜੀ, ਤੋੜ ਭੱਜ ਕੀਤੀ ਹੈ ਤੁਸੀਂ।
ਭਾਜੀ, ਮੇਰੀ ਠੰਡੇ ਦਿਮਾਗ ਨਾਲ ਗੱਲ ਸੁਣੋ। ਘਰ ਮੇਰਾ ਹੈ ਨਾ ਉਹ, ਇਹਨੇ ਮੰਨਿਆ ਨਾ, 2 ਸਾਲ ਤੋਂ ਘਰ ਤੇ ਰਹਿ ਰਹੀ ਹੈ, ਮੈਂ ਕਿਰਾਏ ਤੇ ਰਹਿ ਰਿਹਾ, ਮੈਂ ਕਿੱਥੇ ਗਿਆ ਘਰ?
ਲੇਕਿਨ ਇਹ ਇਲਜ਼ਾਮ ਲਾਉਂਦੀ ਕਿ ਤੁਸੀਂ ਪਹਿਲੀ ਬੀਬੀ ਨਾਲ ਰਹਿੰਦੇ ਹੋ, ਬੱਚਿਆਂ ਨਾਲ ਰਹਿੰਦੇ ਹੋ।
ਉਹ ਸਰ, ਕੋਰਟ 'ਚ ਪਾਇਆ ਹੋਇਆ ਨਾ ਜੀ ਨੇ ਸਾਰਾ ਕੁਝ। ਇਲਜ਼ਾਮ ਲਾਉਣ ਨਾਲ ਕੀ ਹੁੰਦਾ? ਮੈਂ ਤੁਹਾਡੇ ਤੇ ਇਲਜ਼ਾਮ ਲਾਉਣ, ਤੁਹਾਡੇ ਮੇਰੇ ਥੱਪੜ ਮਾਰਿਆ, ਮੈਂ ਕੋਰਟ ਚਲਾ ਗਿਆ, ਫਿਰ ਉਹ ਮੈਟਰ ਕੋਰਟ ਚਲਾ ਗਿਆ ਨਾ। ਮੈਂਨੇ ਐਸਾ ਕੁਝ ਨਹੀਂ ਕੀਤਾ। ਕੋਰਟ 'ਚ ਮੈਟਰ ਚੱਲ ਰਿਹਾ ਹੈ, ਕੋਰਟ ਨੇ ਆਪਣੇ ਆਪ ਖਰਚਾ ਲਾਇਆ, ਕੋਰਟ 'ਚ ਕੇਸ ਚੱਲ ਰਹੇ ਹੈ। ਪਟਿਆਲੇ ਵੀ ਨੇ ਮੇਰੀ ਸਾਰੀ ਜਾਇਦਾਦ ਜਿਹੜੀ, ਮੇਰੇ ਕੋਲ ਕੋਈ ਜਾਇਦਾਦ ਹੀ ਨਹੀਂ ਰਹੀ, ਇਹਨੇ ਜਾਇਦਾਦ ਸਾਰੀ ਮੇਰੀ ਸਟੇ ਕਰਨ ਵਾਸਤੇ, ਜਿੱਥੋਂ ਸ਼ੁਰੂਆਤ ਹੋਈ 4 ਸਾਲ ਤੋਂ ਸਟੇ ਕਰਨ ਵਾਸਤੇ ਕਰੀ ਹੋਈ ਹੈ। ਕੋਰਟ 'ਚ ਕੇਸ ਚੱਲ ਰਹੀ ਹੈ।
ਤੇ ਜਿਹੜੀ ਪ੍ਰਾਪਰਟੀ ਤੇ ਧਰਨਾ ਕਰੇ ਕਿ ਮੇਰੇ ਨਾਮ ਤੇ ਕੀਤੀ ਹੋਈ ਹੈ, ਲੇਕਿਨ ਮੈਨੂੰ ਮਲਕੀਅਤ
ਦਿਖਾ ਕੇ ਮਲਕੀਅਤ ਦਿਖਾ, ਰਜਿਸਟਰੀ ਦਿਖਾ ਇਹਦੀ ਮਲਕੀਅਤ, ਕੋਈ ਦਿੱਕਤ ਹੀ ਕੋਈ ਨਹੀਂ। ਮੈਂ ਤਾਂ ਕਹਿੰਦਾ ਜਿਹਦੀ ਮਲਕੀਅਤ ਹੈ ਲੈ ਲਓ, ਜਿਹੜਾ ਮਾਲਕ ਹੈ ਲੈ ਲਓ, ਦਿਖਾ ਆਪਣੀ ਮਲਕੀਅਤ।
ਲੇਕਿਨ ਤੁਹਾਨੂੰ ਨਹੀਂ ਲੱਗੇ ਇੱਕ ਛੋਟਾ ਜਿਹਾ ਬੱਚਾ ਹੋ ਕੇ ਇੱਕ ਬੱਚੇ ਨਾਲ ਇੱਕ ਮਹਿਲਾ ਬੈਠੀ ਹੈ, ਨਜਾਇਜ਼ ਬੈਠੀ ਹੈ
ਨਜਾਇਜ਼ ਉਹਦੇ ਨਾਲ ਬੱਚੇ ਨਾਲ।
ਸਰ, ਉਹ ਕੋਰਟ ਦੇਖ ਰਿਹਾ ਜੀ ਸਾਰਾ ਕੁਝ।
ਧਰਨੇ।
ਮੈਂ ਤੁਹਾਨੂੰ ਪਹਿਲਾਂ ਅਰਜ਼ ਕਰਕੇ ਦੱਸਿਆ ਹੈ ਵੀ ਮਜਲੂਮ ਔਰਤ ਔਰ ਮਜਲੂਮ ਬੱਚਾ, ਆਦਮੀ ਜਿਹੜਾ ਸੁਸਾਈਡ ਕਰ ਲੈਂਦਾ ਹੈ, ਫਿਰ ਉਸ ਮਜਲੂਮ ਔਰਤ ਦੇ ਬੱਚੇ ਕਿਆ ਹੁੰਦਾ ਜੀ? ਤੁਹਾਨੂੰ ਤਾਂ ਨਜ਼ਰ ਆ ਰਿਹਾ ਨਾ ਜੀ, ਤੁਹਾਨੂੰ ਮੈਂ ਨੀ ਨਜ਼ਰ ਆ ਰਿਹਾ ਨਾ ਜਿਹੜਾ 24 ਜਿਹੜਾ ਕਿਰਾਏ ਤੇ ਰਹਿ ਰਿਹਾ ਹੈ, ਇਹ ਮੇਰੀ ਕੋਠੀ 'ਚ ਰਹਿ ਰਹੀ ਹੈ, ਇਹ ਮੇਰੀ ਕੋਠੀ 'ਚ ਰਹਿ ਰਹੀ ਹੈ 2 ਸਾਲ ਤੋਂ।
ਨਹੀਂ, ਮੀਡੀਆ ਨਹੀਂ, ਪਤਨੀ ਵੀ ਤਾਂ ਤੁਹਾਡੀ ਆ, ਹੋਰ ਤਾਂ ਨਹੀਂ ਹੈਗੀ ਪਤਨੀ ਵੀ ਤੁਹਾਡੀ।
ਸਰ, ਮੈਨੂੰ ਵੜਨ ਨਹੀਂ ਦੇ ਰਹੀ, ਮੈਨੂੰ ਵੜਨ ਨਹੀਂ ਦੇ ਰਹੀ ਕੋਠੀ ਦੇ ਵਿੱਚ, ਮੈਨੂੰ ਵੜਨ ਨਹੀਂ ਦਿਆ 2 ਸਾਲ।
60 ਲੱਖ ਦਾ ਲੋਨ ਸੀ ਕਹਿੰਦੇ,
ਮੈਨੂੰ ਗਰਮ ਕੱਪੜੇ, ਆਪਣੇ ਸਿਲੰਡਰ ਨਹੀਂ ਲੈਣ ਦਿਆ ਕੋਠੀ ਚੋਂ। 6 ਸਿਲੰਡਰ ਪਏ ਕੋਠੀ 'ਚ, ਮੈਨੂੰ 2 ਸਿਲੰਡਰ ਨਹੀਂ ਲੈਂਦੀ ਏ, ਮੈਨੂੰ ਹੀਟਰ ਨਹੀਂ ਲੈਂਦੀ ਸਰਦੀਆਂ ਵਾਸਤੇ।
ਹੁਣ ਤਾਂ ਉਹ ਕਹਿੰਦੀ ਹੈ ਕਿ ਮੈਨੂੰ ਵੀ ਘਰ ਤੋਂ ਬਾਹਰ ਕੱਢਦੇ ਆ।
ਸਰ, ਉਹ ਫਿਰ ਤੁਸੀਂ ਕੋਰਟ ਦੇਖੋ ਜੀ, ਸਾਡਾ ਫੈਸਲਾ ਹੋ ਰਿਹਾ, ਸਾਡਾ ਸਮਝੌਤਾ ਹੋ ਰਿਹਾ।
ਸਰ, ਬੱਚੇ ਦਾ ਦੁੱਧ ਬੰਦ ਕੀਤਾ ਤੁਸੀਂ 2 ਮਹੀਨੇ ਦਾ।
ਬੱਚੇ ਦਾ 2 ਮਹੀਨੇ ਦਾ ਦੁੱਧ ਬੰਦ ਕੀਤਾ ਗਿਆ ਜੀ।
ਮੈਂ ਕੋਈ ਦੁੱਧ ਚਾਲੂ ਹੀ ਨਹੀਂ ਕੀਤਾ ਜੀ, ਬੰਦ ਨਹੀਂ ਕੀਤਾ ਨਾ ਮੈਂ ਚਾਲੂ ਕੀਤਾ ਨਾ ਮੈਂ।
ਪ੍ਰਾਪਰਟੀ ਦੀ ਜਿਹੜੀ ਸੀ ਪ੍ਰਾਪਰਟੀ ਤੇ ਕਹਿੰਦੇ ਤੁਸੀਂ ਉਹ ਬੈਂਕ ਵੱਲੋਂ ਲੱਗ ਗਿਆ ਇਸ ਤੇ।
ਸਰ, ਉਹ ਕੋਰਟ ਦੇਖੇਗੀ ਜੀ, ਕੋਰਟ ਦੇਖੇਗੀ। ਸਰ, ਕੋਰਟ ਦੇਖੇਗੀ, ਸਾਡੀ ਗੱਲਬਾਤ ਚੱਲ ਰਹੀ ਹੈ, ਸਾਡੀ ਸੈਟਲਮੈਂਟ ਹੋ ਜਾਏਗੀ।
ਤੇ ਸਰ ਇਹ ਡਰਾਮਾ ਹਾਈ ਡਰਾਮਾ ਕਰਨ ਦਾ ਮਤਲਬ।
ਸਰ, ਉਹ ਕਰ ਰਹੇ ਆ, ਉਹਨਾਂ ਨੂੰ ਪੁੱਛ ਲਓ ਜੀ।